ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸੰਗਤ ਜੀਓ, ਭਗਤ ਫ਼ਰੀਦ ਜੀਆਂ ਦੇ ਅੰਮ੍ਰਿਤਮਈ ਬਚਨਾਂ ਦੇ ਨਾਲ ਆਪਾਂ ਸਾਂਝ ਪਾ ਰਹੇ ਹਾਂ। ਅੱਜ ਭਗਤ ਜੀਆਂ ਦਾ ਸ਼ਲੋਕ ਜਿਹੜਾ ਆਪਾਂ ਵਿਚਾਰ ਅਧੀਨ ਲਿਆਉਣਾ ਹੈ। ਭਗਤ ਜੀ ਫਰਮਾਨ ਕਰਦੇ ਨੇ, ਦੇਖ ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿਛਾ ਰਹਿਆ ਦੂਰ। ਮਨੁੱਖ ਨੂੰ ਸਮਝਾਵਣਾ ਕਰਦੇ ਨੇ, ਸਮਾਂ ਬੀਤਦਾ ਜਾ ਰਿਹਾ ਹੈ। ਕਿਤੇ ਬਚਪਨ ਸੀ, ਜਵਾਨੀ ਆਈ, ਦਾੜ੍ਹੀ ਵੀ ਆਈ, ਕਾਲੀ ਆਈ, ਪਰ ਹੁਣ ਕਿਹੜੀ ਹੈ? ਦਾੜ੍ਹੀ ਹੋਈ ਭੂਰ। ਭਾਵ ਜ਼ਿੰਦਗੀ ਦੀ ਉਹ ਸਟੇਜ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਮੌਤ ਦੇ ਨਜ਼ਦੀਕ ਹੈ। ਦੇਖ ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ। ਭਾਵ ਉਹ ਸਮਾਂ ਨੇੜੇ ਆ ਗਿਆ ਜਦੋਂ ਮੌਤ ਨੇ ਆ ਕੇ ਕਲਾਵੇ ਦੇ ਵਿੱਚ ਲੈ ਲੈਣਾ। ਪਿਛਾ ਰਹਿਆ ਦੂਰ, ਭਾਵ ਤੇਰੀ ਜਿਹੜੀ ਜਨਮ ਦੀ ਅਵਸਥਾ ਸੀ ਬਚਪਨ ਦੀ, ਉਹ ਬੜੀ ਦੂਰ ਰਹਿ ਗਈ। ਤੇ ਫਿਰ ਚੇਤੇ ਕਰਾਉਣਾ ਹੈ ਇਹ ਸਮਝਾ ਕੇ ਭਗਤ ਜੀਆਂ ਨੇ, ਹੇ ਮਨੁੱਖ, ਬੰਦਗੀ ਕਰਨ ਦੇ ਲਈ ਇਹ ਸੰਸਾਰ ਦੇ ਵਿੱਚ ਆਇਆ ਸੀ। ਪਰਮਾਤਮਾ ਦਾ ਨਾਮ ਜਪਣਾ, ਬੰਦਗੀ ਕਰਨੀ, ਸੱਚੀ ਸੁੱਚੀ ਕਿਰਤ ਕਰਨੀ, ਇਸ ਦੇ ਲਈ ਸੰਸਾਰ ਦੇ ਵਿੱਚ ਪਰਮਾਤਮਾ ਨੇ ਤੈਨੂੰ ਭੇਜਿਆ। ਪਰਮਾਤਮਾ ਤੋਂ ਵਿਛੜ ਕੇ ਆਇਆ, ਪਰਮਾਤਮਾ ਨੂੰ ਹੀ ਮਿਲਣਾ ਹੈ। ਮਿਲਾਪ ਕਿਵੇਂ ਹੋਵੇਗਾ? ਇਹ ਪਰਮਾਤਮਾ ਦੀ ਬੰਦਗੀ, ਪਰਮਾਤਮਾ ਦਾ ਸਿਮਰਨਾ, ਪਰਮਾਤਮਾ ਦੀ ਯਾਦ ਸਾਡੇ ਹਿਰਦੇ ਦੇ ਵਿੱਚ ਰਹੇ। ਸੋ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸੰਗਤ ਜੀਓ, ਭਗਤ ਫ਼ਰੀਦ ਜੀਆਂ ਦੇ ਅੰਮ੍ਰਿਤਮਈ ਬਚਨਾਂ ਦੇ ਨਾਲ ਆਪਾਂ ਸਾਂਝ ਪਾ ਰਹੇ ਹਾਂ। ਅੱਜ ਭਗਤ ਜੀਆਂ ਦਾ ਸ਼ਲੋਕ ਜਿਹੜਾ ਆਪਾਂ ਵਿਚਾਰ ਅਧੀਨ ਲਿਆਉਣਾ ਹੈ। ਭਗਤ ਜੀ ਫਰਮਾਨ ਕਰਦੇ ਨੇ, ਦੇਖ ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿਛਾ ਰਹਿਆ ਦੂਰ। ਮਨੁੱਖ ਨੂੰ ਸਮਝਾਵਣਾ ਕਰਦੇ ਨੇ, ਸਮਾਂ ਬੀਤਦਾ ਜਾ ਰਿਹਾ ਹੈ। ਕਿਤੇ ਬਚਪਨ ਸੀ, ਜਵਾਨੀ ਆਈ, ਦਾੜ੍ਹੀ ਵੀ ਆਈ, ਕਾਲੀ ਆਈ, ਪਰ ਹੁਣ ਕਿਹੜੀ ਹੈ? ਦਾੜ੍ਹੀ ਹੋਈ ਭੂਰ। ਭਾਵ ਜ਼ਿੰਦਗੀ ਦੀ ਉਹ ਸਟੇਜ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਮੌਤ ਦੇ ਨਜ਼ਦੀਕ ਹੈ। ਦੇਖ ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ। ਭਾਵ ਉਹ ਸਮਾਂ ਨੇੜੇ ਆ ਗਿਆ ਜਦੋਂ ਮੌਤ ਨੇ ਆ ਕੇ ਕਲਾਵੇ ਦੇ ਵਿੱਚ ਲੈ ਲੈਣਾ। ਪਿਛਾ ਰਹਿਆ ਦੂਰ, ਭਾਵ ਤੇਰੀ ਜਿਹੜੀ ਜਨਮ ਦੀ ਅਵਸਥਾ ਸੀ ਬਚਪਨ ਦੀ, ਉਹ ਬੜੀ ਦੂਰ ਰਹਿ ਗਈ।